ਹੈਲੋ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਮੇਰੀ ਪਿਆਰੀਆਂ ਪਿਆਰੀਆਂ ਭੈਣਾਂ? ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਆਪਾਂ ਉਹ ਲੈ ਕੇ ਆਏ ਹਾਂ ਬਰਾਸ਼ੋ ਦੇ ਵਿੱਚ। ਤੁਹਾਡੇ ਲਈ ਨਵਾਂ ਸਟਾਕ ਲੈ ਕੇ ਆਏ ਹਾਂ ਜੀ। ਪਾਰਟੀ ਵੇਅਰ ਸੂਟ ਰਹਿਣਗੇ। ਵੀਡੀਓ ਜ਼ਰੂਰ ਲਾਵਾਂਗੀ ਮੈਂ ਆਪਣੇ ਸੂਟ ਦੀ ਤੇ ਨਾਲ ਮੈਂ ਵੀਡੀਓ ਜ਼ਰੂਰ ਲਗਾ ਦਾਂਗੀ ਆਪਣੇ ਸੂਟ ਦੀ। ਸੇਮ ਸੂਟ ਹੈ ਮੇਰਾ ਬਣਿਆ ਹੋਇਆ ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਸੂਟ ਹੈਗਾ। ਰਸਟ ਜਿਹੀ ਬਾਟਮ ਹੈਗੀ ਇਹਦੀ, ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ ਜਿਹਾ ਸੂਟ ਹੈ ਜੀ। ਡਿਸਕਾਊਂਟ ਪ੍ਰਾਈਸ ਦੇ ਉੱਤੇ ਆਪਾਂ ਇਹ ਸੂਟ ਦਵਾਂਗੇ ਤੁਹਾਨੂੰ। ਤੇ ਨੈਕਸਟ ਕਲਰ ਆ ਗਿਆ ਜੀ, ਬਲੈਕਿਸ਼ ਜਾਂ ਮੈਰੂਨ ਕਲਰ ਹੈ, ਰੈੱਡ ਜਿਹਾ ਨਹੀਂ ਹੈਗਾ ਜੀ ਇਹ, ਬਲੈਕ ਜੇ ਟੋਨ ਦੇ ਉੱਤੇ ਹੈ ਨਾ ਕਲਰ ਹੈਗਾ ਹੈਗਾ ਇਹ ਬਹੁਤ ਸੋਹਣਾ ਜਿਹਾ ਕਲਰ ਹੈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਹੋਰ ਪਿੰਕ ਤੇ ਵਾਈਟ ਦਾ। ਪਿੰਕ ਤੇ ਵਾਈਟ ਦਾ ਬਹੁਤ ਸੋਹਣਾ ਜਿਹਾ ਸੀਗਾ। ਤੇ ਲਓ ਜੀ, ਤੇ ਨੈਕਸਟ ਆ ਗਿਆ ਜੀ ਇਹਦੇ ਵਿੱਚ ਇਹ ਬਾਹਲਾ ਸੋਹਣਾ ਜਿਹਾ ਇੱਟਾਂ ਖੋਰਾ ਜਿਹਾ ਕਲਰ ਕਹਿ ਸਕਦੇ ਆਂਗੇ ਆਪਾਂ, ਇੰਨਾ ਕੁ ਸੋਹਣਾ ਜਿਹਾ ਕਲਰ ਹੈ ਆਫ ਵਾਈਟ ਦੇ ਨਾਲ, ਗੋਲਡਨ ਜਾਂ ਆਫ ਵਾਈਟ ਹੈਗਾ ਇਹ, ਆਫ ਵਾਈਟ ਵੀ ਨਹੀਂ ਕਹਿ ਸਕਦੇ, ਗੋਲਡਨ ਜਿਹਾ ਹੈਗਾ ਹੈਗਾ। ਤੇ ਇਹਦੇ ਨਾਲ ਇੱਟਾ ਖੋਰਾ ਜਿਹਾ ਕਲਰ ਹੈ, ਨਾ ਤਾਂ ਇਹ ਗਾਜਰੀ ਹੈਗਾ ਨਾ ਹੋਰ ਹੀ ਰੰਗ ਜਿਹਾ ਹੈਗਾ, ਬੜਾ ਪਿਆਰਾ ਜਿਹਾ ਸ਼ੇਡ ਹੈਗਾ। ਤੇ ਉਸ ਤੋਂ ਬਾਅਦ ਬਲੈਕ ਦੇ ਨਾਲ ਆਪਣਾ ਇਹਦੇ ਨਾਲ ਜਿਹੜੀ ਬਾਟਮ ਹੈਗੀ ਉਹ ਰਹੂਗੀ ਆਬੂ ਤਾਈ ਸਿਲਕ ਦੀ। ਇਹਦੇ ਨਾਲ ਆਬੂ ਤਾਈ ਸਿਲਕ ਦੀ ਬਾਟਮ ਹੈ ਜਿਹੜੀ ਉਹ ਉਹ ਹੋਈ ਸੀਗੀ, ਇਹਦੇ ਨਾਲ ਨਾਲ ਬੇਸ ਮਿਲਿਆ ਸੀਗਾ ਨਾਲ ਪੀਚ ਕਲਰ ਦੀ ਬਲੈਕ ਦੇ ਨਾਲ। ਬਹੁਤ ਸੋਹਣੇ ਸੋਹਣੇ ਸੂਟ ਨੇ, ਡਿਸਕਾਊਂਟ ਪ੍ਰਾਈਸ ਦੇ ਉੱਤੇ ਮਿਲਣਗੇ ਜੀ। ਤੇ ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਆਰਡਰ ਕਰਿਓ। ਇਹ ਇਕੱਲੀ ਸ਼ਰਟ ਹੈ, ਜੇ ਕਿਸੇ ਭੈਣ ਕੋਲੇ ਬਲੂ ਪਈ ਹੈ, ਪੀਚ ਪਈ ਹੈ ਜਾਂ ਪਿੰਕ ਤਾਂ ਗੋਲਡਨ ਪਈ ਹੈ ਤਾਂ ਤੁਸੀਂ ਲੈ ਸਕਦੇ ਹੋ, ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਜੇ ਤੁਸੀਂ ਕਹੋਗੇ ਵੀ ਬਾਟਮ ਬਾਟਮ ਪਰ ਇਹਦੀ ਬੇਸ ਕਲਰ ਦੀ ਸਾਨੂੰ ਕੋਈ ਮਿਲੀ ਨਹੀਂ ਹੈਗੀ ਸੀਗੀ। ਤੇ ਉਸ ਤੋਂ ਬਾਅਦ ਜੇ ਕਿਉਂਕਿ ਜੇ ਡਾਈ ਕਰਵਾਵਾਂਗੇ ਤਾਂ ਆਪਾਂ ਨੂੰ ਥੋੜ੍ਹੀ ਕੋਸਟਲੀ ਪੈਂਦੀ, ਫਿਰ ਇਹਦਾ ਰੇਟ ਅਲੱਗ ਤੋਂ ਹੋਊਗਾ ਜੀ ਦੂਜੇ ਸੂਟਾਂ ਨਾਲੋਂ, ਹੈ ਨਾ, ਕਿਉਂਕਿ ਡਾਈ ਕਰਵਾਉਣੀ ਪਊ। ਹਾਂ, ਜੇ ਤੁਹਾਨੂੰ ਡਾਈ ਕਰੀ ਕਰਾਈ ਮੈਨੂੰ ਮਿਲ ਡਾਈਡ ਮਿਲ ਗਈ ਤਾਂ ਤੁਹਾਨੂੰ ਸੇਮ ਹੀ ਪ੍ਰਾਈਸ ਦੇ ਵਿੱਚ ਦੇ ਦਾਂਗੇ ਇਹ। ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਹੀ ਮੈਂ ਕੋਰੀਅਰ ਕਰ ਦਾਂਗੀ ਜੇ ਕਿਸੇ ਭੈਣ ਨੂੰ ਅੱਜ ਇਹ ਪਸੰਦ ਆਈ ਹੈਗੀ, ਕਿਉਂਕਿ ਮੈਨੂੰ ਇਹਦੀ ਬਾਟਮ ਬਾਰੇ ਪਤਾ ਕਰਨਾ ਪਊਗਾ। ਨੈਕਸਟ ਕਲਰ ਆ ਗਿਆ ਜੀ, ਬਾਹਲਾ ਸੋਹਣਾ ਮੂੰਗੀ ਆ ਜਾਂ ਗ੍ਰੀਨ ਹੈਗਾ, ਬਾਹਲਾ ਸੋਹਣਾ ਕਲਰ ਹੈ ਜੀ ਇਹ ਵੀ। ਤੇ ਇਹ ਵਾਲੇ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਪ੍ਰਾਈਸ ਇਹਨਾਂ ਦਾ ਸਿਰਫ ਤੇਰਾਂ ਸੌ ਰੁਪਇਆ, ਪੂਰੇ ਸੂਟ ਦਾ ਪ੍ਰਾਈਜ਼ ਸਿਰਫ ਤੇਰਾਂ ਸੌ ਰੁਪਏ ਰਹੂਗਾ ਜੀ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹਨਾਂ ਦੀ ਬਾਟਮਾਂ ਦੇ ਉੱਤੇ ਐਮਬੋਡਰੀ ਕਰਵਾ ਸਕਦੇ ਹੋ। ਹੁਣ ਅੱਜ ਕੱਲ੍ਹ ਤਾਂ ਸ਼ਰਟ ਦੇ ਉੱਤੇ ਐਮਬੋਡਰੀ ਹੋ ਰਹੀ ਹੈਗੀ ਬਹੁਤ ਸੋਹਣੇ। ਤਾਂ ਤੁਸੀਂ ਕੋਈ ਵੀ ਕਲਰ ਪ੍ਰਿੰਟ ਜਿਹੜਾ ਤੁਹਾਨੂੰ ਅਪੀਲ ਕਰਦਾ, ਤੁਸੀਂ ਸਕਰੀਨਸ਼ਾਟ ਲੈ ਕੇ, ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ ਇਹਨਾਂ ਤੇ, ਲਾਈਨਿੰਗ ਜ਼ਰੂਰ ਲੱਗੂਗੀ ਜੀ, ਤੇ ਤੁਸੀਂ ਇਹਨਾਂ ਤੇ ਲਾਈਨਿੰਗ ਲਗਵਾ ਸਕਦੇ ਹੋਗੇ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣਾ ਚਾਹੁੰਦੀ ਸੀਗੀ। ਇਹ ਮੈਂ ਨਾ ਅੱਜ ਟੋਹਾਣੇ ਲੇਸਾਂ ਲੈਣ ਗਈ, ਸਾਡੇ ਲਈ ਵੀ ਟੋਹਾਣਾ ਪੈਂਦਾ ਜੀ, ਤੇਰਾਂ ਕੁ ਕਿਲੋਮੀਟਰ ਹੈਗਾ ਗਾ। ਮੈਂ ਸੋਚਿਆ ਭੈਣਾਂ ਨਾਲ ਗੱਲ ਸ਼ੇਅਰ ਕਰ ਲਾਂ।
ਤੇ ਵੈਸੇ ਮੈਂ ਟੋਹਾਣੇ ਤੋਂ ਤਾਂ ਨਹੀਂ ਕੱਪੜਾ ਲੈਂਦੀ, ਟੋਹਾਣਾ ਤਾਂ ਮਹਿੰਗਾ ਬਹੁਤ ਹੈ ਜੀ ਸਾਡਾ। ਜਿਹੜੇ ਨੇੜੇ ਨੇੜੇ ਏਰੀਏ ਦੇ ਹੋਣਗੇ ਉਹਨਾਂ ਨੂੰ ਪਤਾ ਵੀ ਹੋਊਗਾ। ਤੇ ਇਹ ਮਲਮਲ ਦੀ ਸੀਗੀ, ਬਹੁਤ ਸੋਹਣੀ ਸ਼ਰਟ ਸੀਗੀ, ਮੈਨੂੰ ਸੋਹਣੀ ਲੱਗੀ ਵੀ ਮੇਰੇ ਕੋਲ ਵਾਈਟ ਬਾਟਮ ਹੁੰਦੀ ਹੁੰਦੀਆਂ ਨੇ, ਮੈਂ ਤਾਂ ਵਾਈਟ ਰੱਖਦੀ ਹਾਂ ਜ਼ਿਆਦਾਤਰ। ਤੇ ਸੋਹਣਾ ਜਿਹਾ ਪ੍ਰਿੰਟ ਲੱਗਿਆ ਪਈ ਤਾਂ ਥੋੜ੍ਹੀ ਜਿਹੀ ਕੋਸਟਲੀ ਕੱਲੀ ਸ਼ਰਟ ਜਿਵੇਂ ਕਾਟਨ ਦੀ ਹੋਈ ਹੈਗੀ, ਪਰ ਸੋਹਣੀ ਹੈਗੀ। ਕੱਲੀ ਸ਼ਰਟ ਹੀ ਸਾਢੇ ਚਾਰ ਸੌ ਰੁਪਏ ਦੀ ਦਿੱਤੀ ਸੀਗੀ, ਨੌ ਸੌ ਰੁਪਏ ਦਾ ਸੂਟ ਬੋਲ ਰਹੇ ਸੀਗੇ ਇਹ। ਤੇ ਜੇ ਕਿਸੇ ਭੈਣ ਨੂੰ ਪਸੰਦ ਆਊਗੀ ਤਾਂ ਮੈਂ ਮੰਗਵਾ ਕੇ ਦੇ ਦੂੰਗੀ ਇਹ ਤਾਂ, ਪਰ ਮੈਂ ਆਪਣੇ ਲਈ ਲੈ ਕੇ ਆਈ ਸੀ, ਸਿੰਗਲ ਹੀ ਲੈ ਕੇ ਆਈ ਸੀ, ਮੈਂ ਤਾਂ ਦਿਖਾਉਣ ਲੱਗੀ ਹੈਗੀ। ਮੇਰੇ ਕੋਲ ਵਾਈਟ ਬਾਟਮ ਪਈ ਸੀਗੀ, ਇਹਦੇ 'ਚ ਕਲਰ ਸਿੰਗਲ ਹੀ ਸੀਗਾ, ਕਲਰ ਨਹੀਂ ਕੋਈ ਹੋਰ ਹੈਗਾ ਸੀਗਾ। ਮੈਂ ਪਤਾ ਵੀ ਕਰਿਆ ਸੀ ਵੀ ਮੈਂ ਚੱਲ ਹੋਰ ਲੈ ਚੱਲਦੀ ਹੈਗੀ, ਜੇ ਮੈਨੂੰ ਸੋਹਣੀਆਂ ਲੱਗੀਆਂ ਮੈਂ ਸ਼ਰਟਾਂ ਲੈ ਚੱਲਦੀ ਹਾਂ, ਬੋਟਮਾਂ ਭੈਣਾਂ ਕੋਲ ਹੁੰਦੀਆਂ ਨੇਗੀਆਂ ਤੇ ਬਹੁਤ ਸੋਹਣੀਆਂ ਲੱਗਣਗੀਆਂ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬੋਟਮ ਵੀ ਦਿਖਾ। ਵਾਈਟ ਦੇ ਨਾਲ ਦੇਖੋ ਕਿੰਨਾ ਸੋਹਣਾ ਜਿਹਾ ਕੰਟਰਾਸਟ ਲੱਗ ਰਿਹਾ, ਮੈਨੂੰ ਬਾਹਲਾ ਸੋਹਣਾ ਲੱਗਿਆ। ਮੈਂ ਕਿਹਾ ਚੱਲ ਲੈ ਚੱਲਦੇ ਆਂਗੇ, ਸੋਹਣੀ ਲੱਗੀ ਸੀਗੀ ਮੈਨੂੰ, ਹੈ ਨਾ, ਤੇ ਬਾਹਲੀ ਸੋਹਣੀ ਸੀਗੀ। ਬਾਕੀ ਤੇ ਮੈਂ ਤੁਹਾਨੂੰ ਹੋਰ ਵੀ ਕੁਛ ਦਿਖਾਉਣਾ ਚਾਹੁੰਦੀ ਸੀ। ਥੋੜ੍ਹਾ ਜਿਹਾ ਮੇਕਅਪ ਦਾ ਸਮਾਨ ਖਤਮ ਹੋਇਆ ਪਿਆ ਸੀ, ਟਾਈਮ ਹੀ ਨਹੀਂ ਲੱਗਦਾ ਬੁਟੀਕ ਦੇ ਕੰਮਾਂ ਦੇ ਵਿੱਚ, ਜਿਹੜਾ ਮੈਂ ਰੈਗੂਲਰ ਰੂਟੀਨ ਜੇ 'ਚ ਆਪਾਂ ਯੂਜ਼ ਕਰਦੇ ਹਾਂ। ਜ਼ਿਆਦਾ ਤਾਂ ਮੈਂ ਮੇਕਅਪ ਬਹੁਤ ਘੱਟ, ਫਾਊਂਡੇਸ਼ਨ ਵਗੈਰਾ ਮੈਂ ਕਦੇ ਨਹੀਂ ਲਾਇਆ, ਨਾ ਹੀ ਮੈਨੂੰ ਵਧੀਆ ਲੱਗਦਾ ਹੈਗਾ। ਮੈਨੂੰ ਤਾਂ ਪਤਾ ਨਹੀਂ ਕਿਉਂ, ਮੈਂ ਇੰਨੇ ਮਹਿੰਗੇ ਮਹਿੰਗੇ ਫਾਊਂਡੇਸ਼ਨ ਲਾ ਕੇ ਦੇਖ ਲਏ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ, ਪਰ ਮੈਨੂੰ ਮੇਰਾ ਬੇਸ ਨਹੀਂ ਬਣਦਾ। ਮੈਂ ਬੇਸ ਕਦੇ ਨਹੀਂ ਲਗਾ ਸਕਦੀ ਹੈਗੀ, ਮੈਂ ਤਾਂ ਸਿੰਪਲ ਹੀ ਨੋਰਮਲੀ ਲਗਾ ਦਿੰਦੀ ਹੁੰਦੀ ਹਾਂ। ਪਰ ਮੈਂ ਤਾਂ ਸਹੀ ਦੱਸਦੀ ਆਂਗੀ, ਜ਼ਿਆਦਾਤਰ ਮੈਂ ਡੀਟੈਨ, ਇਹ ਸੰਸ ਜੈਲ ਕਰੀਮ ਹੁੰਦਾ ਹੈਗਾ, ਜਿਵੇਂ ਕੋਈ ਸਨਸਕਰੀਮ ਹੋ ਗਈ, ਫੇਸ ਵਾਸ਼ ਹੋ ਗਿਆ, ਦੇਖੋ ਹੈ ਨਾ ਇੰਬਾਰਕਾ ਦਾ, ਅਤੇ ਇੰਬਾਰਕਾ ਦਾ detan face wash face pack ਹੋ ਗਿਆ ਜੀ ਇਹ, ਹੈ ਨਾ। ਅਤੇ ਉਸ ਤੋਂ ਬਾਅਦ ਜਿੱਦਾਂ ਇਹ ਕਾਜਲ ਹੋ ਗਿਆ। ਅਤੇ ਇੱਕ ਉਹਨਾਂ ਨੇ ਮੈਨੂੰ ਇਹ ਕਰੀਮ ਜਿਹੀ ਦਿੱਤੀ ਸੀ, ਵੈਸੇ ਮੈਂ ਯੂਜ਼ ਤਾਂ ਕਦੇ ਕੀਤੀ ਨਹੀਂ ਹੈਗੀ, ਹੁਣ ਫਸਟ ਟਾਈਮ ਕਰਕੇ ਦੇਖਾਂਗੇ। ਇਹ ਵਧੀਆ ਹੈਗੀ, ਕਹਿੰਦੇ ਕੈਨੇਡਾ ਦੀ ਹੈਗੀ ਅਤੇ ਬਹੁਤ ਵਧੀਆ ਹੈਗੀ ਇਹ ਕਰੀਮ। ਉਹ ਕਹਿੰਦੇ ਵੀ ਤੁਹਾਨੂੰ ਜਿਵੇਂ ਯੂਜ਼, ਉਹਨਾਂ ਨੂੰ ਪਤਾ ਹੈਗਾ ਨਾ ਮੇਰਾ, ਜਾਂ ਮੈਂ ਸੰਗਰੂਰ ਤੋਂ ਲੈਂਦੀ ਹੁੰਦੀ ਹੈਗੀ ਸੁਹਾਗ ਵਾਲਿਆਂ ਤੋਂ, ਅਤੇ ਜਾਂ ਮੈਂ ਐਸ਼ਵਰਿਆ ਵਾਲਿਆਂ ਤੋਂ ਟੋਹਾਣੇ ਟੋਹਾਣੇ ਤੋਂ ਲੈਂਦੀ ਹੁੰਦੀ ਹੈਗੀ। ਤੁਸੀਂ ਉਹਨਾਂ ਦੀ I D ਵੀ ਉਹ ਕਰ ਸਕਦੇ ਹੋਗੇ, ਮੈਂ ਕਰਕੇ ਕੱਢ ਸਕਦੇ ਹੋ ਸਰਚ ਕਰਕੇ। ਅਤੇ ਜਾਂ ਮੈਂ ਉਹਨਾਂ ਨੂੰ ਉਹਨਾਂ ਦੀ ਇਹ ਚੀਜ਼ ਲੈਂਦੀ, ਉਹਨਾਂ ਤੋਂ ਲੈਂਦੀ ਹੁੰਦੀ ਹਾਂ, ਉਹਨਾਂ ਦੇ ਬਹੁਤ ਸੋਹਣਾ ਜਿੱਦਾਂ ਆਪਣਾ ਗਾਰਮੈਂਟਸ ਦੇ ਹੈ ਨਾ ਚੀਜ਼ਾਂ ਕੁਛ ਲੈਣੀਆਂ ਨੇ ਜਾਂ ਨਾਈਟ ਸੂਟ ਵਗੈਰਾ ਲੈਣੇ ਨੇ, ਹਰ ਤਰ੍ਹਾਂ ਦਾ ਸਮਾਨ। ਤੁਸੀਂ ਪਰਸ ਹਰ ਬ੍ਰੈਂਡ ਦੇ ਲੈ ਸਕਦੇ ਹੋ, ਵਾਚਸ ਲੈ ਸਕਦੇ ਹੋਗੇ। ਮੈਂ ਜਿਹੜੀ ਮੈਂ ਵਾਚ ਇਹ ਪਾਈ ਹੋਈ ਹੈ ਨਾ, ਇਹ ਵਾਚ ਮੈਨੂੰ ਚਾਰ ਪੰਜ ਸਾਲ ਪਹਿਲਾਂ ਦੀ ਹੈ, ਨਾ ਤਾਂ ਇਹਦਾ ਕਲਰ ਗਿਆ, ਮੈਂ ਪਾਣੀ ਵਗੈਰਾ 'ਚ ਇੱਦਾਂ ਹੀ ਯੂਜ਼ ਕਰਦੀ ਹੈਗੀ ਰੈਗੂਲਰ, ਹੈ ਨਾ। ਬਹੁਤ ਵਧੀਆ ਵਾਚ ਆ, ਬਹੁਤ ਵਧੀਆ। ਮੇ ਹਰ ਇੱਕ ਚੀਜ਼ ਦਾ ਜਿਵੇਂ ਫਸਟ ਕਾਪੀ ਹੁੰਦੀ ਹੈ ਮਤਲਬ, ਕਿਉਂਕਿ ਵੈਸੇ ਤਾਂ ਜਿਹੜੇ ਆਪਾਂ ਨੂੰ ਪਤਾ ਹੁੰਦਾ ਹੈਗਾ ਜ਼ਿਆਦਾ ਕੋਸਟਲੀ, ਫਸਟ ਕਾਪੀ ਹਰ ਤਰ੍ਹਾਂ ਦੇ ਬ੍ਰੈਂਡ ਦੇ ਅਤੇ ਜਿਹੜੇ ਕੋਈ ਲੋ ਹੈ ਨਾ ਘੱਟ ਪ੍ਰਾਈਜ਼ ਵਾਲੇ ਹੁੰਦੇ ਨੇ, ਉਹ ਵੀ ਮਿਲ ਜਾਂਦੇ ਨੇ। ਅਤੇ ਬਾਕੀ ਲਿਪਸਟਿਕ ਤਾਂ ਮੈਂ ਕਲਰ ਵਾਰ ਦੀ ਲੈ ਕੇ ਆਈ ਸੀਗੀ, ਮੈਨੂੰ ਵਧੀਆ ਲੱਗੀ ਸੀਗੀ ਇਹ ਕਲਰ ਵਾਰ ਦੀ। ਅਤੇ ਮੋਇਸਚਰਾਈਜ਼ਰ ਮੈਂ ਬਾਇਓਟੈਕ ਦਾ ਯੂਜ਼ ਕਰਦੀ ਹੁੰਦੀ ਹੈਗੀ।
ਅਤੇ ਇਹ ਮੈਂ ਮੋਸ ਮੋਇਸਚਰਾਈਜ਼ ਮੈਂ ਜ਼ਰੂਰ ਲਾਉਂਦੀ ਹੁੰਦੀ ਹਾਂ ਕਿ ਮੈਨੂੰ ਮੋਇਸਚਰਾਈਜ਼ਰ ਬਿਨਾਂ ਤਾਂ ਐਂ ਜੇ ਲੱਗੀ ਜਾਂਦਾ ਹੁੰਦਾ ਹੈਗਾ, ਚਾਹੇ ਮੈਂ ਕੁਛ ਲਾਵਾਂ ਨਾ ਲਾਵਾਂ, ਬਸ ਫੇਸ ਵਾਸ਼ ਨਾਲ ਮੂੰਹ ਧੋ ਕੇ। ਇਹ ਉਹਨਾਂ ਨੇ ਮੈਨੂੰ ਨਾਲ ਫਰੀ ਦੇ ਤਾ ਸੀਗਾ, ਸਮਾਨ ਪਾਉਣ ਵਾਸਤੇ ਕਿੱਟ ਦੇਤੀ ਸੀਗੀ। ਅਤੇ ਉਹਨਾਂ ਦੀ I D ਤੁਸੀਂ ਸਰਚ ਕਰਕੇ ਜਾ ਸਕਦੇ ਹੋਗੇ। ਆਪਾਂ ਕੋਈ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ ਹੈਗੇ, ਇਹ ਤਾਂ ਮੈਂ ਵੈਸੇ ਹੀ ਤੁਹਾਨੂੰ ਭੈਣਾਂ ਨਾਲ ਗੱਲਬਾਤ ਕਰਕੇ ਦਿਖਾਉਣ ਲੱਗੀ ਸੀਗੀ। ਅਤੇ ਇੱਕ ਮੈਂ ਤੁਹਾਨੂੰ ਹੋਰ I D mention ਕਰੂੰਗੀ, ਉਹ ਆਪਣੇ ਕੋਲੰਬੀਆ ਹੋਸਪਿਟਲ ਪਟਿਆਲਾ ਦੀ, ਅਤੇ ਉਹਦੇ ਵਿੱਚ ਡਾਕਟਰ ਹਰਨੀਤ ਕੌਰ ਕੋਹਲੀ ਹੈਗੇ ਨੇਗੇ ਅਤੇ ਸਾਈਕੋਲੋਜਿਸਟ। ਜੇ ਕਿਸੇ ਨੂੰ ਵੀ ਹੈ ਨਾ, ਅੱਜ ਕੱਲ੍ਹ ਤਾਂ ਆਪਾਂ ਨੂੰ ਸਾਰਿਆਂ ਨੂੰ ਸਟਰੈਸ ਵਗੈਰਾ ਇੱਦਾਂ ਦੀਆਂ ਚੀਜ਼ਾਂ, ਉਹ ਮੈਡਮ ਇੰਨੇ ਕੁ ਜ਼ਿਆਦਾ ਵਧੀਆ ਨੇ, ਫਰੈਂਡਲੀ ਨੇ, ਇੱਕ ਤਰ੍ਹਾਂ ਦੀ ਫੈਮਿਲੀ ਮੈਂਬਰ ਦੀ ਤਰ੍ਹਾਂ ਨੇ। ਉਹਨਾਂ ਨੇ ਕੱਲ੍ਹ ਮੇਰੇ ਨਾਲ ਗੱਲ ਵੀ ਕੀਤੀ। ਆਮ ਫੋਨ 'ਤੇ ਗੱਲ ਕਰ ਲੈਂਦੇ ਹਾਂ ਜੀ ਅਸੀਂ। ਜੇ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਮੈਂ ਫੋਨ 'ਤੇ ਵੀ ਉਹਨਾਂ ਨੂੰ ਗੱਲ ਪੁੱਛ ਲੈਂਦੀ ਹੁੰਦੀ ਹਾਂ। ਜੇ ਮੈਨੂੰ ਕਿਸੇ ਚੀਜ਼ ਦਾ ਸਟਰੈਸ ਹੋਵੇ ਜਾਂ ਮੈਨੂੰ ਕਿਸੇ ਤਰ੍ਹਾਂ ਦੀ ਲੱਗੇ ਵੀ ਇਹ ਚੀਜ਼ ਐਵੇਂ, ਤਾਂ ਫੋਨ 'ਤੇ ਅਪੁਆਇੰਟਮੈਂਟ ਲੈ ਕੇ ਹੀ ਮੈਂ ਫੋਨ 'ਤੇ ਉਹਨਾਂ ਨਾਲ ਗੱਲ ਕਰ ਲੈਂਦੀ ਹੁੰਦੀ। ਮੈਨੂੰ ਫੋਨ 'ਤੇ ਹੀ ਸਮਝਾ ਦਿੰਦੇ ਨੇ, ਕੋਈ ਮੈਡੀਸਨ ਨਹੀਂ ਦਿੰਦੇ ਹੈਗੇ, ਬਲਕਿ ਮੈਨੂੰ ਤਾਂ ਇੱਦਾਂ ਹੀ ਗੱਲਾਂ ਗੱਲਾਂ ਦੇ ਵਿੱਚ ਹੀ ਸਮਝਾ ਦਿੰਦੇ ਹੁੰਦੇ ਨੇਗੇ ਜੇ ਕਿਸੇ ਤਰ੍ਹਾਂ ਦਾ, ਕਿਉਂਕਿ ਆਪਾਂ ਨੂੰ ਜਿਹੜੇ ਥਰਟੀ ਫੋਰਟੀ ਪਲੱਸ ਹੋ ਜਾਂਦੇ ਹੈਗੇ, ਉਸ ਤੋਂ ਬਾਅਦ ਤਾਂ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਕੁ ਪ੍ਰੋਬਲਮਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਨਿੱਕੀ ਨਿੱਕੀ ਗੱਲ ਦਾ ਆਪਾਂ ਨੂੰ ਸਟਰੈਸ ਹੋਣਾ ਸ਼ੁਰੂ ਹੋ ਜਾਂਦਾ ਹੈਗਾ, ਘਰ ਦਾ, ਪਰਿਵਾਰ ਦਾ, ਜ਼ਿੰਮੇਵਾਰੀਆਂ ਦਾ, ਬੱਚਿਆਂ ਦਾ, ਇਹ ਚੀਜ਼ਾਂ ਹੋ ਜਾਂਦੀਆਂ ਨੇਗੀਆਂ। ਤਾਂ ਉਹਨਾਂ ਨੇ ਮੈਨੂੰ ਕੱਲ੍ਹ ਜ਼ਰੂਰ ਕਹੀ ਸੀ ਇਹ ਗੱਲ ਵੀ ਤੁਸੀਂ ਮੇਰੀ ਜ਼ਰੂਰ ਨਾਮ ਬੋਲਿਓ ਤੁਸੀਂ, ਅਤੇ ਉਹ ਮੈਂ ਜ਼ਰੂਰ ਤਾਂ ਕਰਕੇ ਬੋਲ ਰਹੀ ਹਾਂ। ਕੋਈ ਆਪਣਾ ਪ੍ਰਮੋਸ਼ਨ ਦਾ ਕੰਮ ਤਾਂ ਹਜੇ ਇੰਨਾ ਹੈ ਹੀ ਨਹੀਂ, ਤੁਹਾਨੂੰ ਵੀ ਪਤਾ ਹੈਗਾ, ਕੋਈ ਜ਼ਿਆਦਾ ਵੱਡਾ ਕੰਮ ਨਹੀਂ ਹੈਗਾ ਆਪਣਾ। ਅਤੇ ਇਹ ਤਾਂ ਸਿਰਫ ਮੈਂ ਤਾਂ ਬੋਲ ਰਹੀ ਸੀਗੀ। ਅਤੇ ਇਹਨਾਂ ਨੇ ਵੀ ਅੱਜ ਮੈਨੂੰ ਜ਼ਰੂਰ ਕਿਹਾ ਸੀਗਾ, ਕਹਿੰਦੇ ਦੀਦੀ ਤੁਸੀਂ ਸਾਡਾ ਨਾਮ ਜ਼ਰੂਰ ਦੱਸਿਓ, ਅਤੇ ਵੀ ਤੁਸੀਂ ਜੇ ਕਿਸੇ ਨੇ ਲੈਣਾ ਹੁੰਦਾ ਤਾਂ ਜੇ ਕੋਈ ਆਪਣੇ ਏਰੀਏ ਦਾ ਹੈਗਾ ਟੋਹਾਣੇ ਤੋਂ ਲੈ ਸਕਦੇ ਹੋ। ਤੁਹਾਡੇ ਤੁਹਾਨੂੰ ਹਰ ਤਰ੍ਹਾਂ ਦੇ ਬ੍ਰੈਂਡ ਦਾ ਕੋਸਮੈਟਿਕ ਦਾ ਸਮਾਨ ਮਿਲੂਗਾ, ਹਰ ਤਰ੍ਹਾਂ ਦੇ ਬ੍ਰੈਂਡ ਦਾ ਪਰਸ ਮਿਲੂਗਾ, ਵਾਚਸ ਮਿਲਣਗੀਆਂ, ਹਰ ਤਰ੍ਹਾਂ ਦੇ ਬ੍ਰੈਂਡ ਜਿਹੜਾ ਕਿ ਸਾਡੇ ਏਰੀਏ 'ਚ ਤਾਂ ਮਤਲਬ ਹੈ ਨਾ ਪਟਿਆਲਾ ਸੰਗਰੂਰ ਤਾਂ ਮਿਲਦਾ ਹੀ ਮਿਲਦਾ, ਅਸੀਂ ਲੈ ਕੇ ਆਉਂਦੇ ਰਹਿੰਦੇ ਹੈਗੇ। ਚੰਡੀਗੜ੍ਹ, ਪਟਿਆਲਾ, ਸੰਗਰੂਰ ਇਹ ਤਾਂ ਦੇਖੋ ਮਿਲਦਾ ਹੀ ਮਿਲਦਾ ਹੈਗਾ। ਬਟ ਸਾਡੇ ਏਰੀਏ 'ਚ ਜਿਵੇਂ ਸਾਡੇ ਛੋਟੇ ਛੋਟੇ ਜਿਹੇ ਸ਼ਹਿਰ ਸੀਗੇ ਸਾਡੇ ਆਲੇ ਦੁਆਲੇ ਤਾਂ, ਜਿਵੇਂ ਜਾਖਲ ਤਾਂ ਨਹੀਂ, ਜਾਖਲ ਵਾਲੇ ਗੁੱਸੇ ਹੋ ਜਾਣਗੇ ਵੀ ਜਾਖਲ 'ਚ ਰਹਿ ਕੇ ਐਵੇਂ ਕਹਿ ਰਹੇ। ਜਾਖਲ 'ਚ ਤਾਂ ਦੇਖੋ ਕੋਈ ਇੱਦਾਂ ਦਾ ਸਮਾਨ ਮਿਲਦਾ ਹੀ ਨਹੀਂ। ਮੂਨਕ ਹੋ ਗਿਆ, ਪਾਤੜਾਂ, ਮੈਨੂੰ ਇੱਥੋਂ ਕੋਈ ਵੀ ਇੱਦਾਂ ਦਾ ਬ੍ਰੈਂਡ ਦਾ ਸਮਾਨ ਹੈ ਨਾ ਟੋਹਾਣੇ 'ਚ ਵੀ ਨਹੀਂ ਮਿਲਦਾ ਹੁੰਦਾ ਸੀ। ਪਰ ਇਹਨਾਂ ਤੋਂ ਹੁਣ ਜੇ ਕੋਈ ਆਪਾਂ ਨੇ ਅੰਡਰ ਗਾਰਮੈਂਟਸ ਵਗੈਰਾ ਲੈਣੇ ਨੇਗੇ, ਹਰ ਤਰ੍ਹਾਂ ਦਾ ਬ੍ਰੈਂਡ ਮਿਲਣ ਲੱਗ ਗਿਆ ਇਹਨਾਂ ਤੋਂ ਹੁਣ ਆਪਾਂ ਨੂੰ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਜੇ ਤੁਸੀਂ ਸਾਡੇ ਏਰੀਏ ਦੇ ਹੋਗੇ ਤਾਂ ਜ਼ਰੂਰ ਲਿਓ। ਬਾਕੀ ਇਹ ਮੇਰੀ ਸ਼ਰਟ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਹੈਗੀ। ਅਤੇ ਇਹ ਬੋਟਮ ਤਾਂ ਮੇਰੇ ਕੋਲ ਹੈਗੀ, ਇਹ ਤਾਂ ਵੈਸੇ ਵੈਸੇ ਦਿਖਾ ਰਹੀ ਹਾਂ ਕਿ ਮੈਂ ਆਪਣੇ ਕੋਲ ਹੈਗੀਆਂ ਨੇ, ਬੋਟਮ ਤਾਂ ਮੇਰੇ ਕੋਲ ਵੈਸੇ ਹੀ ਹੈਗੀ ਹੈਗੀ। ਅਤੇ ਬਾਕੀ ਜਿਹੜੀ ਆਪਣੀ ਮੇਨ ਵੀਡੀਓ ਹੈ ਉਹ ਇਹ ਰਹਿ ਗਈ ਜੀ, ਤੇਰ੍ਹਾਂ ਸੌ ਰੁਪਏ ਦਾ ਸੂਟ ਰਹੂਗਾ। ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ 'ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਤੁਸੀਂ ਪਲੇਸ ਕਰ ਸਕਦੇ ਹੋ। Thank you ਜੀ। ਮੈਂ ਤੁਹਾਨੂੰ ਦਿਖਾਣਾ ਭੁੱਲ ਗਈ ਸੀ ਕਿ ਇੱਕ ਮੈਂ ਹੋਰ ਚੀਜ਼, ਜਿਹੜੀਆਂ ਲੇਸਾਂ, ਜਿਹੜਾ ਕੰਮ ਆਪਾਂ ਮੇਨ ਗਏ ਸੀਗੇ ਦੋ ਘੰਟੇ ਦੁਪਹਿਰੇ ਦੁਪਹਿਰੇ ਬਾਰਿਸ਼ ਬਹੁਤ ਹੋ ਰਹੀ ਸੀਗੀ, ਸਵਾ ਕੁ ਦੋ ਵਜੇ ਬਾਰਿਸ਼ ਇੰਨੀ ਆਈ। ਮੈਂ ਕਿਹਾ ਚਲੋ ਹੁਣ ਕਿਸੇ ਨੇ ਔਨਲਾਈਨ ਵਾਲਿਆਂ ਨਾਲ ਤਾਂ ਮੇਰੀ ਗੱਲ ਹੁੰਦੀ ਰਹਿੰਦੀ ਹੈਗੀ ਹੈ ਨਾ, ਉਹ ਤਾਂ ਆਪਾਂ ਔਨਲਾਈਨ ਕਰਦੇ ਹੀ ਰਹਾਂਗੇ ਗੱਲ, ਆਪਣਾ ਫੋਨ ਨਾਲ ਹੀ ਹੁੰਦਾ ਹੈਗਾ, ਕਿਉਂਕਿ ਵਿਜ਼ਟੀ ਵਾਲੇ ਜਿਹੜੇ ਆਫਲਾਈਨ ਵਾਲੇ ਹੁੰਦੇ ਨੇ, ਚਲੋ ਉਹ ਬਾਰਿਸ਼ 'ਚ ਕੋਈ ਆਊਗਾ ਨਹੀਂ।
ਅਤੇ ਉਸ ਤੋਂ ਬਾਅਦ ਮੈਂ ਲੇਸਾਂ ਕਾਫੀ ਦਿਨਾਂ ਤੋਂ, ਲੇਸਿਸ ਵਗੈਰਾ ਮੈਂ ਨਾ ਜ਼ਿਆਦਾਤਰ ਟੋਹਾਣਾ ਤੋਂ ਹੀ ਲੈਂਦੀ ਹਾਂ। ਲੇਸਿਸ ਮੈਂ ਟੋਹਾਣੇ ਤੋਂ ਲੈਂਦੀ ਹੈਗੀ। ਜੇ ਮੈਂ ਇਹ ਕਹਾਂ ਮੈਂ ਲੁਧਿਆਣੇ ਤੋਂ ਲੈਣ ਜਾਂਦੀ ਹਾਂ ਜੀ, ਉਹ ਨਹੀਂ ਲੈਣ ਜਾਂਦੇ ਹੈਗੇ, ਆਪਾਂ ਟੋਹਾਣੇ ਤੋਂ ਹੀ ਲੈਂਦੇ ਹਾਂ। ਟੋਹਾਣੇ ਲੇਸਿਸ ਸਾਡੇ ਬਹੁਤ ਸੋਹਣੀਆਂ ਮਿਲਦੀਆਂ ਨੇਗੀਆਂ ਅਤੇ ਬਹੁਤ ਸੋਹਣੀਆਂ ਲੇਸਿਸ ਮੈਂ ਲੈ ਕੇ ਆਈ ਸੀ। ਕਾਫੀ ਦਿਨਾਂ ਤੋਂ ਲੇਸਿਸ ਖਤਮ ਹੋ ਰਹੀਆਂ ਸੀ, ਹੈਗੀਆਂ ਸੀ ਮਤਲਬ ਇੰਨੀਆਂ ਨਹੀਂ ਹੈਗੀਆਂ ਸੀ, ਫਿਰ ਥੋੜ੍ਹਾ ਜਿਹਾ ਪ੍ਰੋਬਲਮ ਜਿਵੇਂ ਹੁਣ ਨਾ ਹੈਂਡ ਵਰਕ ਦੀਆਂ ਬੜੀਆਂ ਸੋਹਣੀਆਂ ਲੇਸਿਸ ਆਈਆਂ ਹੋਈਆਂ ਨੇ, ਹੈਂਡ ਵਰਕ ਦੇ ਸੂਟ ਹੋਣਗੇ ਉਹਨਾਂ ਦੇ ਦੁਪੱਟਿਆਂ ਦੇ ਉੱਤੇ ਲੱਗਣਗੀਆਂ ਲੇਸਿਸ। ਅਤੇ ਬਾਕੀ ਚੰਪਾ ਲੈਸ ਵਗੈਰਾ ਜਾਂ ਇਹ ਫਿਨਿਸ਼ਿੰਗ ਪੱਟੀ ਵਾਲੀਆਂ ਤਾਂ ਬਾਹਲੀਆਂ ਜ਼ਿਆਦਾ ਟਰੈਂਡੀ 'ਚ ਆਈਆਂ ਹੋਈਆਂ ਨੇ। ਸਾਰੇ ਕਲਰ ਆਪਾਂ ਲੈ ਕੇ ਆਏ ਸੀ, ਮਲਟੀ 'ਚ ਵੀ ਲੈ ਕੇ ਆਏ ਸੀਗੇ। ਅਤੇ ਇਹ ਸਾਰੀਆਂ ਉਸ ਤੋਂ ਬਾਅਦ ਆ ਗਈਆਂ ਆਪਣੀਆਂ ਇੱਦਾਂ ਦੀ ਕਿਰਨ ਲੇਸ ਵਗੈਰਾ ਹੈ ਨਾ। ਇਹ ਸਾਰੀਆਂ ਹੁਣ ਕੰਮ ਆਉਣਗੀਆਂ, ਹੈਂਡ ਵਰਕ ਦੇ ਸੂਟਾਂ ਦਾ ਚੱਲ ਪਿਆ ਨਾ ਮੌਸਮ, ਔਡਰ ਆਉਣ ਲੱਗ ਗਏ ਭੈਣਾਂ ਦੇ ਹੈਂਡ ਵਰਕ ਦੇ ਸੂਟਾਂ ਦੇ। ਬਹੁਤ ਸੋਹਣੀਆਂ ਸੋਹਣੀਆਂ ਲੇਸਾਂ ਨੇਗੀਆਂ। ਅਤੇ ਇੱਕ ਮੈਂ ਮਲਟੀ ਦੇ ਵਿੱਚ ਮੈਨੂੰ ਇਹ ਬਾਹਲੀ ਸੋਹਣੀ ਲੱਗੀ ਸੀਗੀ, ਨਾਲੇ ਤਾਂ ਬਾਹਲੀ ਯੂਨੀਕ ਜਿਹਾ ਪੀਸ ਹੈਗਾ, ਨਾਲੇ ਤਾਂ ਛੋਟੀ ਹੈ, ਨਾਲੇ ਇਹਦੇ ਵਿੱਚ ਨਾ ਕੱਟ ਦਾਣਾ ਤੁਹਾਨੂੰ I hope feel ਕਰਵਾ ਸਕਾਂ, ਮੈਂ ਤੁਹਾਨੂੰ ਦਿਖਾ ਸਕਾਂ। ਇਹਦੇ ਵਿੱਚ ਕੱਟ ਦਾਣੇ ਦਾ ਵੀ ਨਾਲ ਨਾਲ ਕੰਮ ਹੋਇਆ ਹੋਇਆ ਹੈਗਾ। ਜਿਹਨੂੰ ਬਾਹਲੀ, ਜਿੱਦਾਂ ਮੈਂ ਆ, ਮੈਂ ਥੋੜ੍ਹਾ ਇੱਕ ਮੋਟੀ ਜਿਹੀ ਲੈਸ ਲਾ ਕੇ ਘੱਟ ਖੁਸ਼ ਹੁੰਦੀ ਹਾਂ ਮੇਰੇ ਦੁਪੱਟਿਆਂ 'ਤੇ, ਮੈਂ ਬਰੀਕ। ਬਾਕੀ ਇੱਦਾਂ ਦੀਆਂ ਫਿਨਿਸ਼ਿੰਗ ਪੱਟੀਆਂ ਆਪਾਂ ਲੈ ਕੇ ਆਏ ਸੀ, ਸਾਰੇ ਕਲਰਾਂ ਦੇ ਵਿੱਚ ਫਿਨਿਸ਼ਿੰਗ ਪੱਟੀਆਂ ਲੈ ਕੇ ਆਏ ਆਂਗੇ ਸੂਟਾਂ 'ਤੇ, ਕਿਉਂਕਿ ਹੁਣ ਜਿਹੜੇ ਹੈਵੀ ਸੂਟ ਹੋਇਆ ਕਰਨਗੇ ਫਿਨਿਸ਼ਿੰਗ ਪੱਟੀਆਂ ਲੱਗਿਆ ਕਰਨਗੀਆਂ। ਕੋਟਨ ਦੀਆਂ ਤਾਂ ਚੱਲੇ ਰਹੀਆਂ ਨੇਗੀਆਂ ਜੀ।
ਦੁੱਧ ਦੱਧ ਗਰਮ ਕਰਨਾ।
ਅਤੇ ਹਾਂ, ਦੁੱਧ ਤਾਂ ਗਰਮ ਕਰ ਦੇ, ਉਹ ਥੋੜ੍ਹਾ ਜਿਹਾ ਰੱਖ ਕੇ ਨਾ, ਜਿਵੇਂ ਰੱਖਦੀ ਹੁੰਦੀ ਹੈ, ਹਾਂ ਉਹ ਰੱਖ ਕੇ ਬਾਕੀ ਕਰ ਦੇ।
ਗੜਵੀ।
ਅਤੇ ਮੈਂ ਇੱਕ ਇਹ ਬਰੀਕ ਜਿਹੀ ਲੈ ਕੇ ਆਈ ਸੀ ਮੈਨੂੰ, ਕਿਉਂਕਿ ਮੈਨੂੰ ਇੱਦਾਂ ਦੀਆਂ ਲੇਸਾਂ ਜ਼ਿਆਦਾ ਵਧੀਆ ਲੱਗਦੀਆਂ ਨੇ ਦੁਪੱਟਿਆਂ ਦੇ ਉੱਤੇ। ਅਤੇ ਬਾਕੀ ਉਹ ਜਿਹੜੀ ਵਿੱਚੋਂ ਦੀ ਆਪਾਂ ਲਾਉਂਦੇ ਹਾਂ ਉਹ ਤਾਂ ਹੈਗੇ ਨੇ। ਇੱਕ ਨਾ ਇਹ ਨਵੀਂ ਲੇਸ ਆਈ ਹੋਈ ਸੀ, ਮੈਨੂੰ ਬੜੀ ਸੋਹਣੀ ਲੱਗੀ। ਇੱਕ ਆਪਣੇ ਨਾ ਲੇਸ ਦਾ ਇਹ ਜ਼ਰੂਰ ਹੈ ਜੀ, ਆਪਾਂ ਇੱਕ ਤਾਂ ਹੁੰਦੀ ਉਹ ਧਾਗੇ ਜਿਹੇ ਨਿਕਲ ਜਾਂਦੇ ਨੇ, ਸਸਤੀਆਂ ਲੇਸਾਂ ਹੁੰਦੀਆਂ ਨੇ। ਮੈਂ ਜਿਹੜੀ ਵਧੀਆ ਵਾਲੀ ਲੇਸ ਹੁੰਦੀ ਹੈ ਇੰਪੋਰਟਡ, ਉਹ ਲਗਾਉਂਦੀ ਹੁੰਦੀ ਹਾਂ। ਮੈਨੂੰ ਨਹੀਂ ਵਧੀਆ ਲੱਗਦੀ ਹੈਗੀ ਜਿਹੜੀ ਆਪਣੀ ਸਸਤੀ ਲੇਸ ਹੁੰਦੀ ਹੈਗੀ, ਕਿਉਂਕਿ ਦੋ ਪੈਸੇ ਵਧੀਆ ਲੱਗ ਜਾਣ ਤਾਂ ਲੇਸ ਖਰਾਬ ਜਿਹੀ ਨਹੀਂ ਹੁੰਦੀ। ਦੇਖੋ ਕਿੰਨੀ ਸੋਹਣੀ ਲੇਸ ਆਈ, ਇਹਦੇ ਵਿੱਚ ਵੀ ਦੋ ਕਲਰ ਲੈ ਕੇ ਆਈ ਸੀਗੀ ਮੈਂ, ਦੋ ਰੋਲ ਲੈ ਕੇ ਆਈ ਸੀ ਇਹ। ਅਤੇ ਇਹ ਵੀ ਪੱਚੀ ਪੱਚੀ ਤੀਹ ਤੀਹ ਮੀਟਰ ਦੇ ਰੋਲ ਸੀਗੇ। ਜਿਵੇਂ ਇਹ ਵਾਲੀ ਲੇਸ ਹੀ ਲਾ ਲਓ ਤੁਸੀਂ ਤੁਸੀਂ ਨਾ, ਮੈਨੂੰ ਨਹੀਂ ਪਤਾ ਫੋਨ ਦੇ ਵਿੱਚ ਤੁਹਾਨੂੰ ਪਤਾ ਚੱਲੂਗਾ ਜਾਂ ਨਾ, ਇਹਦੇ ਵਿੱਚ ਦੇਖੋ ਸਸਤੀ ਵੀ ਆਉਂਦੀ ਹੈ, ਪਰ ਇਹ ਵਧੀਆ ਵਾਲੀ ਵੀ ਹੁੰਦੀ ਹੈਗੀ। ਇਹਦੇ ਵਿੱਚ ਕਿਤੇ ਵੀ ਤੁਹਾਨੂੰ ਕੋਈ ਧਾਗਾ ਇੱਧਰ ਉੱਧਰ ਨਹੀਂ ਮਿਲੂਗਾ, ਇੰਨੀਆਂ ਕੁ ਵਧੀਆ ਲੇਸਾਂ ਨੇਗੀਆਂ ਆਪਣੇ ਕੋਲ ਵਧੀਆ। ਅਤੇ ਇਹ ਤਾਂ ਪਾਈਪਿੰਗਾਂ ਚੱਲਦੀਆਂ ਰਹਿੰਦੀਆਂ ਨੇਗੀਆਂ। ਅਤੇ ਮਲਟੀ ਕਲਰ ਦੀਆਂ ਇਹ ਵੀ ਲੈ ਕੇ ਆਏ ਸੀ ਆਪਾਂ। ਔਰਗੈਂਜ਼ਾ ਵਾਲੀ ਦੇਖੋ ਕਿੰਨੀ ਸੋਹਣੀ ਲੈਸ ਲਾ ਕੇ ਆਏ ਸੀਗੇ ਆਪਾਂ, ਇਹ ਦੇਖੋ। ਅਤੇ ਇਹ ਦੇਖੋ ਕਿੰਨਾ ਸੋਹਣਾ ਡਿਜ਼ਾਇਨ ਸੀਗਾ ਇਹਦੇ ਵਿੱਚ, ਇਹ ਵੀ ਇੰਪੋਰਟਡ ਲੇਸ ਹੈਗੀ। ਅਤੇ ਇਹ ਔਰਗੈਂਜ਼ਾ ਦੇ ਵਿੱਚ ਲੈ ਕੇ ਆਏ ਸੀਗੇ। ਇਹ ਤਾਂ ਸਾਰੀ ਪਾਈਪਿੰਗਾਂ ਸੀਗੀਆਂ। ਇਹ ਮੈਨੂੰ ਘੱਟ ਮਿਲੀ ਅੱਜ, ਇਹ ਡਾਈ ਕਰਵਾਉਂਦੇ ਹੁੰਦੇ ਹੈਗੇ। ਮੇਰੇ ਕੋਲ ਪਏ ਵੀ ਸੀ ਦੋ ਤਿੰਨ ਰੋਲ ਪਹਿਲਾਂ ਹੀ ਪਏ ਨੇਗੇ ਮੇਰੇ ਕੋਲ। ਇਹਨਾਂ ਨੂੰ ਆਪਾਂ ਡਾਈ ਕਰਵਾ ਕੇ ਦੁਪੱਟਿਆਂ 'ਤੇ ਲਗਾਉਂਦੇ ਹੁੰਦੇ ਹੈਗੇ। ਫਿਰ ਜਿੰਨੀ ਕੁ ਹੈਗੀ ਸੀ ਮੈਂ ਦੋ ਕੁ ਦੁਪੱਟਿਆਂ ਦੀ ਉਹ ਚੱਕ ਲਿਆਈ। ਮੈਂ ਕਿਹਾ ਚੱਲ ਫੇਰ ਆਵਾਂਗੇ ਕਦੇ, ਫੇਰ ਲੈ ਜਾਂਗੇ। ਅਤੇ ਇਹ ਤਾਂ ਇੱਕ ਸੂਟ ਦੀ ਜਾਣੀ ਸੀ, ਸੂਟ ਵੀ ਬਣਨਾ ਹੈਗਾ, ਤੁਹਾਨੂੰ ਦਿਖਾਵਾਂਗੇ ਬਣਾ ਕੇ। ਇੱਕ ਸੂਟ ਤੇ ਬਾਹਾਂ ਬਾਹਾਂ ਤੇ ਵਰਕ ਨਹੀਂ ਸੀਗਾ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਸੂਟ ਰੈਡੀ ਹੋ ਗਿਆ ਜਦੋਂ। ਉਹਦੀ ਬਾਹਾਂ ਵਾਸਤੇ ਫਿਰ ਮੈਨੂੰ ਨਾ ਸੇਮ ਵਰਕ ਵਾਲੀ ਮਿਲ ਗਈ। ਤੇ ਇੱਕ ਨਾ ਮੈਂ ਤੁਹਾਨੂੰ ਹੋਰ ਲੇਸ ਫੋਟੋ ਖਿੱਚ ਕੇ ਲਿਆਈ ਹਾਂ, ਪਰ ਮੈਂ ਲੈ ਕੇ ਨਹੀਂ ਆਈ। ਮੈਂ ਐਵੇਂ ਕਹਾਂ ਵੀ ਮੈਂ ਲੈ ਕੇ ਆਈ ਹਾਂ, ਥੋੜ੍ਹੀ ਕੋਸਟਲੀ ਸੀਗੀ ਉਹ ਲੇਸ। ਤੇ ਜਿੱਦਾਂ ਕਿਸੇ ਨੇ ਨਾ ਆਪਣੇ ਕੋਲੇ ਪਲੇਨ ਸੂਟ ਪਏ ਨੇਗੇ ਇਹ, ਹੈ ਨਾ, ਮੈਂ ਤੁਹਾਨੂੰ ਫੋਟੋ ਜ਼ਰੂਰ ਦਿਖਾਉਂਗੀ ਜਿਹੜੀ ਭੈਣ ਲੈਣ ਦੀ ਚਾਹਵਾਨ ਹੋਊਗੀ। ਇੰਨੀ ਕੁ ਸੋਹਣੀ ਔਰਗੈਂਜ਼ਾ ਦੇ ਉੱਤੇ ਉਹਦੇ ਨਾ ਵਰਕ ਹੋਇਆ ਹੋਇਆ, ਥਰੈਡ ਵਰਕ ਹੋਇਆ ਹੋਇਆ ਹੈਗਾ। ਕੋਈ ਐ ਨਹੀਂ ਕਹੂਗਾ ਤੁਹਾਨੂੰ ਵੀ ਤੁਸੀਂ ਵਰਕ ਨਹੀਂ ਹੈਗਾ, ਇਹ ਲੇਸ ਹੈਗੀ। ਉਹ ਐ ਲੱਗੂਗਾ ਵੀ ਔਰਗੈਂਜ਼ਾ ਤੇ ਇਹ ਨਹੀਂ ਹੁਣ ਵਰਕ ਕਰਵਾਉਂਦੀਆਂ ਹੈਗੀਆਂ, ਔਰਗੈਂਜ਼ਾ ਲਗਾ ਕੇ ਆਪਾਂ ਵਰਕ ਕਰਾਂਗੇ, ਸੇਮ ਬਿਲਕੁਲ ਡਿਟੋ। ਨਾਲੇ ਬਲਕਿ ਇੰਨੇ ਸੋਹਣੇ ਕਲਰ ਪਏ ਹੋਏ ਸੀਗੇ। ਇਹ ਮੈਂ ਐਵੇਂ ਦੇ ਬਟਨ ਬੁਟਨ ਜੇ ਲਗਵਾ ਕੇ ਬੜੀ ਖੁਸ਼ ਆਂਗੀ। ਆਹ ਵਾਲੇ ਬਟਨ ਮੈਨੂੰ ਬਹੁਤ ਸੋਹਣੇ ਲੱਗਦੇ ਹੁੰਦੇ ਨੇ ਜਦੋਂ ਆਪਾਂ ਸੂਟਾਂ ਦੀ ਡਿਜ਼ਾਈਨਿੰਗ ਸਟੀਚਿੰਗ 'ਚ ਪਾਉਂਦੇ ਆਂਗੇ। ਤਾਂ ਇਹ ਵਾਲੇ ਮੈਂ ਸਮਾਨ ਲੈ ਕੇ ਆਈ ਸੀ, ਮੈਂ ਸੋਚਿਆ ਭੈਣਾਂ ਨੂੰ ਦਿਖਾ ਦਾਂ ਸਾਰਾ ਕੁਛ। ਮੈਨੂੰ ਇਹ ਹੁੰਦਾ ਹੈਗਾ ਹੁਣ ਤਾਂ ਵੀ ਮੈਂ ਸਾਰਾ ਕੁਛ ਮੇਰੇ ਭੈਣਾਂ ਨੂੰ ਦਿਖਾਵਾਂ। ਤੇ ਜੇ ਚਲੋ ਇਹ ਤਾਂ ਸਟੀਚਿੰਗ ਵਾਸਤੇ ਹੈ ਜੀ ਊਂ ਤਾਂ, ਜਾਂ ਫਿਰ ਕਿਸੇ ਨੇ ਸੂਟ ਲੈਣਾ ਹੁੰਦਾ ਨਾ, ਨਾਲ ਲੇਸ ਮੰਗਵਾਉਣੀ ਹੁੰਦੀ ਹੈਗੀ। ਚਲੋ ਸਟੀਚ ਤੁਸੀਂ ਆਪ ਕਰ ਲੈਂਦੇ ਹੋ ਤਾਂ ਲੇਸ ਮੰਗਵਾ ਲਿਆ ਕਰੋ, ਨਾਲ ਤਾਂ ਮੈਂ ਪਾ ਦਿੰਦੀ। ਵੈਸੇ ਮੈਂ ਨਹੀਂ ਦਿੰਦੀ ਹੈਗੀ ਐਵੇਂ ਵੀ ਜੇ ਕੋਈ ਵਿਜ਼ਿਟ ਕਰਕੇ ਇਕੱਲੀ ਲੈਸ ਲੈਣ ਆਉਂਦਾ ਹੈਗਾ, ਕਿਉਂਕਿ ਪਿੰਡ 'ਚੋਂ ਆ ਜਾਂਦੇ ਨੇ ਜਾਂ ਹੋਰ, ਇੱਦਾਂ ਆਪਾਂ ਲੇਸ ਲੂਸ ਨਹੀਂ ਦਿੰਦੇ ਜੀ। ਇੰਨਾ ਕੰਮ ਤਾਂ ਨਹੀਂ ਹੋ ਸਕਦਾ ਹੈਗਾ ਵੀ ਆਪਾਂ ਇਕੱਲੀ ਲੇਸ ਦੇ ਦਈਏ ਤੇ ਹੈ ਨਾ, ਇੰਨਾ ਕੁ ਤਾਂ ਫਿਰ ਤੁਹਾਨੂੰ ਵੀ ਪਤਾ ਹੀ ਹੈ, ਸਮਝਦੇ ਹੋ ਤੁਸੀਂ ਗੱਲ ਨੂੰ। ਉਹ ਚੀਜ਼ ਤਾਂ ਨਹੀਂ ਆਪਾਂ ਕਰਦੇ ਹੈਗੇ। ਤੇ ਇਹ ਤਾਂ ਆਪਾਂ ਸਿਰਫ ਐਵੇਂ ਆ ਵੀ ਜਿਵੇਂ ਕਿਸੇ ਭੈਣ ਨੇ ਕਹਿ ਤਾ ਵੀ ਭਾਈ ਸਾਨੂੰ ਲੇਸ ਭੇਜ ਦਿਓ ਨਾਲ, ਜਾਂ ਫਿਰ ਸਟੀਚਿੰਗ ਵਾਲਿਆਂ ਦੀ ਤਾਂ ਦੇਖੋ ਜਾਂਦੀ ਹੀ ਜਾਂਦੀ ਹੈਗੀ। ਇਹ ਆਪਣੀਆਂ ਲੇਸਿਸ ਹੋ ਗਈਆਂ ਜੀ। ਬਾਕੀ ਜੇ ਇਹਨਾਂ ਦਾ ਕਿਸੇ ਦਾ ਪ੍ਰਾਈਜ਼ ਜਾਣਨਾ ਹੋਊਗਾ, ਉਹ ਲੇਸ ਮੇਰੇ ਤੋਂ ਜਿਹੜੀ ਭੈਣ ਨੂੰ ਐਵੇਂ ਹੋਊਗਾ ਮੈਂ ਪਲੇਨ ਸੂਟ ਤੇ ਜੀ ਮੈਨੂੰ ਦਿਖਾ ਦਿਓ, ਤਾਂ ਉਹ ਮੈਂ ਜ਼ਰੂਰ ਦੱਸਾਂਗੀ ਤੁਹਾਨੂੰ। ਉਹ ਮੈਂ ਫੋਟੋਆਂ ਲੈ ਕੇ ਆਈ ਹਾਂ ਉਹਨਾਂ ਦੀਆਂ, ਉਹ ਮੇਰੇ ਕੋਲ ਪਿਕਸ ਹੈਗੇ ਨੇ, ਮੈਂ ਲੇਸ ਨਹੀਂ ਲੈ ਕੇ ਆਈ ਕਿਉਂਕਿ ਉਹ ਕੋਸਟਲੀ ਸੀਗੀ। ਹੈਗੀ ਤਾਂ ਉਹ ਬਹੁਤ ਕੋਸਟਲੀ ਹੈਗੀ ਲੈਸ ਉਹ। ਮੈਂ ਬਾਕੀ ਪੁੱਛ ਕੇ ਦੱਸਾਂਗੀ ਚੰਗੀ ਤਰ੍ਹਾਂ ਤੁਹਾਨੂੰ। ਦੋ ਸੌ ਰੁਪਏ ਮੀਟਰ ਵਾਂਗੂ ਲੇਸ ਹੈਗੀ, ਪਰ ਐਵੇਂ ਵਰਕ ਤੋਂ ਫੇਰ ਸਸਤੀ ਪੈ ਜਾਂਦੀ ਹੈਗੀ, ਵਰਕ ਤੋਂ ਤਾਂ ਬਹੁਤ ਸਸਤੀ ਪਊਗੀ। ਤੇ ਜਮਾ ਬਿਲਕੁਲ ਐਵੇਂ ਹੈ, ਮੈਂ ਖੁਦ ਆਪਣਾ ਸੂਟ ਬਣਾਵਾਂਗੀ। ਮੈਨੂੰ ਤਾਂ ਇੰਨੀ ਕੁ ਪਸੰਦ ਆਈ ਹੈ, ਪਰ ਮੇਰੇ ਕੋਲ ਅੱਜ ਕੋਈ ਕਲਰ ਨਹੀਂ ਸੀਗਾ ਪਲੇਨ ਸੂਟ ਦਾ ਨਾਲ ਵੀ। ਮੈਂ ਕਲਰ ਕਲਰ ਲੈ ਕੇ ਜਾਊਂਗੀ ਜਿਹਦੇ ਦੁਬਾਰਾ ਟੋਹਾਣੇ ਗਈ ਤਾਂ ਜ਼ਰੂਰ ਲੈ ਕੇ ਆਊਂਗੀ, ਫਿਰ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਆਪਣਾ ਸੂਟ ਬਣਾ ਕੇ। ਮੈਨੂੰ ਤਾਂ ਬਹੁਤ ਵਧੀਆ ਚੀਜ਼ ਲੱਗੀ ਵੀ ਵਰਕ ਨਾਲ ਉਹ ਵੀ ਚੰਗੀ ਚੀਜ਼ ਲੱਗੀ। ਜੇ ਕਿਸੇ ਨੇ ਹਲਕਾ ਫੁਲਕਾ ਜਾਂ ਸੈਮੀ ਫੋਰਮਲ ਜਿਹਾ ਸੂਟ ਰੈਡੀ ਕਰਵਾਉਣਾ ਹੈਗਾ, ਜਾਂ ਫਿਰ ਕਿਸੇ ਵਾ ਪ੍ਰਿੰਟਡ ਸੂਟ 'ਤੇ, ਜਿਵੇਂ ਆਪਣੇ ਕੋਲੇ ਹੈ ਨਾ ਇਹ ਸੂਟ ਨੇਗੇ ਤੇ ਟਿਸਟਾ ਬ੍ਰੈਂਡ ਵਗੈਰਾ ਦੇ ਸੂਟ ਹੈਗੇ ਨੇ ਇੱਦਾਂ ਦੇ, ਤਾਂ ਆਪਾਂ ਇਹਨਾਂ ਦੇ ਉੱਤੇ ਵੀ ਹੋਰ ਲੇਸ ਲਗਾ ਕੇ ਸੇਮ ਆਪਾਂ ਕਰਵਾ ਸਕਦੇ ਆਂਗੇ। ਬਾਕੀ ਜੀ ਹੋਰ ਦੱਸੋ ਤੁਸੀਂ ਆਪਣੀ ਗੱਲਾਂ ਬਾਤਾਂ, ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਆ ਕਰੋ ਤੁਹਾਨੂੰ ਸੂਟ ਕਿੱਦਾਂ ਦੇ ਲੱਗਦੇ ਨੇ, ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇਗੀਆਂ।
ਅੱਜ ਤਾਂ ਆਪਾਂ ਹੈ ਨਾ ਨਾਲ ਨਾਲ ਫਨ ਜਿਹਾ ਵੀ ਹੋ ਗਿਆ ਅਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਹੋ ਗਈਆਂ। ਮੈਨੂੰ ਚੰਗਾ ਲੱਗਣ ਲੱਗ ਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਨਾ। ਮੇਰੀ ਤੁਸੀਂ ਫੈਮਿਲੀ ਹੋਗੇ, ਮੇਰੀ ਫੈਮਿਲੀ ਛੋਟੀ ਜਿਹੀ ਹੈਗੀ ਅਤੇ ਮੇਰੀ ਤੁਸੀਂ ਫੈਮਿਲੀ ਹੋਗੇ। ਮੈਨੂੰ ਤਾਂ ਇਹ ਹੁੰਦਾ ਮੈਂ ਤੁਹਾਡੇ ਨਾਲ ਹੀ ਗੱਲਾਂ ਕਰਾਂ। ਕੋਈ ਮੇਰੀ ਵੱਡੀ ਭੈਣ ਹੈ, ਕੋਈ ਛੋਟੀ ਹੈ, ਕੋਈ ਮੰਮੀ ਆਂਟੀਆਂ ਵਰਗੀ ਹੈਗੀ। ਸਾਰਿਆਂ ਨਾਲ ਮੈਨੂੰ ਸਾਰੇ ਬਹੁਤ ਵਧੀਆ ਲੱਗਦੇ ਹੋ ਜੀ। ਬਾਕੀ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। Thank you ਜੀ।